ਹਾਂਜੀ ਯਾਰ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਕਰਤੀ ਆਪਾਂ ਸੈਟਿੰਗ ਚੇਂਜ। ਇੱਧਰ ਦੇਖੋ, ਸਾਰਿਆਂ ਨਾਲੋਂ ਪਹਿਲਾਂ ਤਾਂ 2 ਨੰਬਰ ਸੁੱਚ ਛੱਡੀ ਤੇ ਆਪਣਾ ਫੈਨ ਚੱਲ ਪਿਆ ਬਾਈ। ਦੇਖੋ ਫਿਰ, ਇਹ ਮੈਂ ਰਾਤੀ ਕਰਾਇਆ। ਇਹ ਇੱਥੇ ਇਹਨਾਂ ਨੂੰ ਹੁਣ ਲਾ ਦਿਆ ਕਰਨਾ ਆਪਾਂ, ਬੈਠੇ ਰਿਆ ਕਰਨਗੇ। ਆਹ ਦੇਖੋ ਹਵਾ ਖੰਭ ਉੱਡਦੇ, ਕਿਉਂ ਹਵਾ ਲਿਆ ਕਰਨਗੇ ਠੰਡੀ। ਇਹ ਹੁਣ ਬਾਵਟੀ ਦਾ ਬਾਹਰ ਰੱਖਿਆ ਕਰਾਂਗੇ ਖੁੱਲਾ। ਆਹ ਬਾਈ ਸਾਰੀਆਂ ਕਬੂਤਰੀਆਂ ਆਪਾਂ ਲਿਆਂਦੀਆਂ ਇੱਥੇ, ਠੀਕ ਆ। ਇਹਦੇ 'ਚ ਆਪਾਂ ਨਾ ਦੋ ਤਿੰਨ ਹੈਗੀਆਂ ਕਬੂਤਰੀਆਂ, ਉਹਨਾਂ ਨੂੰ ਤਾਂ ਪਾਣੀ ਪਿਆਈਏ, ਉੱਡ ਕੇ ਆਈਆਂ ਤੇ ਗਿਰੀਆਂ ਪਾਈਏ। ਰੱਤੇ ਓਨਾ ਟਾਈਮ ਤੂੰ ਇੱਧਰ ਬਹਿ ਜਾ, ਬਾਰੀ ਭੇੜ ਦੇ, ਹੋਰ ਨਾ ਬਾਹਰ ਆ ਜਾਣ। ਓਹੋ, ਖੁੱਲਦੀ ਨਹੀਂ, ਚੱਕੋ ਫਿਰ, ਖੋਲਦੀ। ਓਏ ਹੋਏ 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 ਹੋਏ, ਰੱਤਾ ਬਈ ਇੱਥੇ ਬਿਠਾ ਤਾ ਆਪਾਂ। ਆਹ ਲਾਤੀ ਰੱਤੇ ਦੀ ਬਾਰੀ। ਆਹ ਰੰਗਾਂ ਬਈ ਸਾਰੀਆਂ ਕਬੂਤਰੀਆਂ ਇੱਥੋਂ ਫੜ ਲਈਏ। ਇੱਕ ਤਾਂ ਆਹ ਬੈਠੀ ਸਾਦੇ ਵਾਲੀ, ਇੱਕ ਇੱਥੇ ਹੋਰ ਸੀਗੀ, ਆਹ ਰਹੀ ਕਾਲਸਰੀ, ਇਹ ਇੱਥੇ ਛੱਡ ਦਈਏ। ਇਹ ਚਾਰੇ ਉੱਡ ਕੇ ਆਈਆਂ ਵਾ। ਮੈਂ 5:30 ਕੱਢੀਆਂ ਸੀਗੀਆਂ ਤੇ 9:30 ਦੇ ਕਰੀਬ ਬਹਿ ਗਈਆਂ ਹਨਾ। ਚੱਲ ਕੋਈ ਨਹੀਂ, ਬਾਕੀ ਬਾਈ ਸੁੱਕੀਆਂ ਵਾ, ਜਿਵੇਂ ਜਿਵੇਂ ਟਾਈਮ ਜਿਹਾ ਵਧਾਉਣਗੀਆਂ ਉਵੇਂ ਉਵੇਂ ਫਿਰ ਆਪਾਂ ਇਹਨਾਂ ਦਾ ਗੇੜ ਬੰਨ੍ਹ ਲਾਂਗੇ, ਦੇਖ ਲਾਂਗੇ ਬਾਜੀ ਬੂਜੀ ਛੱਡ ਕੇ ਜੇ ਕੋਈ ਇਹਨਾਂ 'ਚੋਂ ਇੱਕ ਅੱਧੀ ਛੱਡੀ ਗਈ ਜਿਹੜੀ ਵਧੀਆ ਉੱਡੂਗੀ ਘਰੇ ਫੇਰ ਹੀ ਆ ਭਰਾਵਾ, 11-12 ਵਜੇ ਆਊਗੀ ਹਨਾ ਸੁੱਕੀ। ਉਹਨੂੰ ਪਾਣੀ ਪੂਣੀ ਲਾਵਾਂਗੇ, 1-1:30 ਵਜੇ ਤੱਕ, 2 ਵਜੇ ਤੱਕ ਜਾਊਗੀ। ਉਹਨੂੰ ਹੀ ਛੱਡਣ ਦਾ ਫਾਇਦਾ ਫਿਰ ਬਾਈ ਹਨਾ, ਦੂਜੇ 'ਤੇ ਐਵੇਂ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂਗਾ। ਬਾਕੀ ਇਹ ਬਦਾਮਾਂ ਦਾ ਮੁੱਲ ਮੋੜਨ ਫੇਰ ਹੀ, ਪਹਿਲਾਂ ਘਰੇ ਤਾਂ ਉੱਡ ਕੇ ਵਿਖਾਉਣ, ਫੇਰ ਹੀ ਇਹਨਾਂ ਨੂੰ ਬਾਜੀ 'ਤੇ ਲਿਆਵਾਂਗੇ। ਘਰੇ ਤਾਂ ਉੱਡਦੀਆਂ ਨਹੀਂ, ਬਾਹਰ ਉੱਥੇ ਕੀ ਉੱਡਣਗੀਆਂ। ਬਾਕੀ ਆਹ ਦੇਖ ਲੈ ਸਾਰੀਆਂ ਵੱਡੀਆਂ ਕਬੂਤਰੀਆਂ, ਠੀਕ ਹੈ ਬਾਈ। ਇਹਨਾਂ ਨੂੰ ਹੁਣ ਆਪਾਂ ਪਾਣੀ ਪਿਆ ਦਈਏ। ਆਵੇ ਪੰਗੇ ਆਪਾਂ ਇਹਨਾਂ ਦੀਆਂ ਕੌਲੀਆਂ ਕਾਲੀਆਂ ਜੀ, ਮੈਂ ਕੱਪ ਭਰ ਕੇ ਲਿਆਉਣਾ, ਇਹਨਾਂ ਨੂੰ ਵੀ ਰੱਖ ਦਈਏ। ਤੇ ਦੋ ਜੋੜੀਆਂ ਆਪਾਂ ਖੁੱਡੇ 'ਚ ਛੱਡਤੀਆਂ। ਆਹ ਲਓ, ਇੱਥੋਂ ਵਾਲੇ ਵੀ ਦੇਖ ਲਓ, ਆਹ ਜੋੜੀ ਇੱਕ ਰਹਿ ਗਈ ਹੈ ਕਾਲੀ ਪੂਛ ਵਾਲੇ ਦੀ, ਤੇ ਇਹਨੂੰ ਆਪਾਂ ਹਜੇ ਰੋਕ ਕੇ ਛੱਡਾਂਗੇ ਇੱਕ ਦੋ ਦਿਨ, ਇਹਨੂੰ ਬੈਠਾ ਰਹਿਣ ਦਿੰਦੇ ਆਪਾਂ ਇੱਥੇ। ਇਹਨੂੰ ਵੀ ਪਾਣੀ ਰੱਖ ਦਈਏ, ਪਾਣੀ ਪੂਣੀ ਪੀ ਲੂਗਾ ਵਿਚਾਰਾ। ਤੇ ਇੱਕ ਦੂਜੇ ਖੁੱਡੇ 'ਚ ਆਪਾਂ ਦਾਣੇ ਪਾਏ ਅੱਗੇ। ਪਹਿਲੇ ਇਹਨਾਂ ਨੂੰ ਪਾਣੀ ਰੱਖ ਦਈਏ, ਇਹ ਪਾਣੀ ਪੂਣੀ ਨਿਬੇੜਨਗੇ ਆਪਦਾ ਕੰਮ। ਆਹ ਰਹੀਆਂ ਤਿੰਨੇ ਕੌਲੀਆਂ, ਠੀਕ ਆ ਬਾਈ। ਲਓ ਬਾਈ, ਪਾਣੀ ਰੱਖਤਾ, ਲੱਗ ਗਈ ਨਾ ਪੀਣ। ਤੇ ਆਹ ਰਹਿ ਗਏ ਬਸ ਇਕੱਲੇ ਉੱਪਰਲੀਆਂ ਕਬੂਤਰੀਆਂ। ਇਹਨਾਂ ਨੂੰ ਤਾਂ ਦੋ ਰੱਖਣੀਆਂ ਪੈਣਗੀਆਂ ਕਿਉਂਕਿ ਜ਼ਿਆਦੇ ਆ ਨਾ ਫਿਰ ਇਹ ਤਦਾਦ ਇਹਨਾਂ ਦੀ। ਆਹ ਰੱਖਤੀ ਇੱਥੇ ਕੌਲੀ, ਇੱਥੇ ਪਾ ਦਿੰਦੇ ਇਹਨਾਂ ਨੂੰ ਪਾਣੀ। ਆ ਲਓ ਵੀ, ਪੀਓ ਪੀਓ, ਆ ਜਾਓ ਆ ਜਾਓ ਆ ਜਾਓ। ਲਓ ਜੀ, ਭਰਤੀ ਆਪਾਂ, ਖੰਭ ਜਿਹਾ ਚੱਕ ਦਈਏ। ਨਾ ਵੀ ਨਾ ਲੜੋ, ਨਾ ਲੜੋ ਨਾ, ਇਹ ਕੰਮ ਨਾ ਕਰੋ ਮੇਰਾ ਬਾਈ।
ਇਹ ਚੱਕੋ ਬਈ, ਠੀਕ ਹੈ ਜੀ। ਦਾਣੇ ਹਜੇ ਪਾ ਦਾਂਗੇ ਇਹਨਾਂ ਨੂੰ ਰੋਕ ਕੇ ਆਪਾਂ, ਪਾਣੀ ਪੂਣੀ ਪੀਣ ਦੇ ਉਹਨਾਂ ਟਾਈਮ ਤਾਂ ਵਾਲਿਆਂ ਨੂੰ ਰੱਖਿਆ ਹੁੰਨੇ ਆਪਾਂ। ਤੇ ਨਾਲੇ ਤੁਹਾਨੂੰ ਦਿਖਾਉਣਾ ਮੈਂ ਜਾਨਵਰਾਂ ਦੀ ਕੀ ਸੈਟਿੰਗ ਕਰਤੀ ਆ। ਇਹਨਾਂ 'ਚ ਆਪਾਂ ਦਾਣੇ ਪਾ ਕੇ ਲੈ ਚੱਲਦੇ ਆ। ਬੱਚੇ ਬੱਚੇ ਤਾਂ ਹੀ ਆ ਜਿਹੜੇ ਦੋ ਤਿੰਨ ਉੱਡਦੇ ਆ, ਦੂਜੇ ਇੱਥੇ ਲੈ ਆਂਦੇ ਆਪਾਂ। ਤੇ ਬਾਈ ਤੁਹਾਨੂੰ ਪਹਿਲਾਂ ਮੁਰਗੀਆਂ ਵੀ ਦਿਖਾ ਦਾਂ ਮੈਂ, ਸਵੇਰੇ ਸਵੇਰੇ ਤਾੜਤੀਆਂ ਸੀ। ਨਾਲੇ ਦੇਖਦੇ ਆ ਅੱਜ ਅੰਡਾ ਦਿੱਤਾ ਕਿ ਨਹੀਂ ਇਹਨਾਂ ਨੇ। ਬਾਹਰ ਨਹੀਂ, ਨਾ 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 ਨਾ, ਗਰਮੀ ਪੁੱਤ ਬਹੁਤ ਆ। ਆਹ ਦੇਖੋ ਇੱਧਰ ਮੁਰਗੀ ਨਾ, ਜਦੋਂ ਇੱਧਰ ਮੈਂ ਇੱਥੇ ਹੱਥ ਲਾਉਣਾ ਨਾ ਮੈਂ, ਆਹ ਦੇਖੋ ਉੱਠ ਖੜੀ, ਆਹ ਦੇਖੋ ਇੱਧਰ ਲੈ ਐਂ ਜੀ ਸਹਿਮ ਜਿਹੀ ਜਾਂਦੀ ਹੈ, ਦੇਖੀ ਆਹ ਦੇ ਆਹ ਦੇ, ਕਿਉਂ ਪਤਾ ਨਹੀਂ ਇਹ ਕੀ ਚੱਕਰ, ਦੱਸਿਓ ਬਾਈ ਜੇ ਕਿਸੇ ਨੂੰ ਪਤਾ। ਚੱਲ ਅੰਦਰ। ਆਂਡਾ ਅੱਜ ਤਾਂ ਹੈ ਨੀਗਾ, ਪਾਣੀ ਨੂੰ ਰੱਖਿਆ ਹੋਇਆ, ਪੀ ਲੈਣਗੀਆਂ। ਤੇ ਖੁੱਡੇ 'ਚ ਬਾਈ ਠੰਡ ਕਰ। ਆਹ ਲੱਗਿਆ ਸੀ ਬਾਈ ਪਹਿਲਾਂ ਪੁਰਾਣਾ ਪੱਖਾ, ਦੇਖੋ ਮਿੱਟੀ ਕਿੰਨੀ ਜੰਮੀ ਵੀ ਆ ਇਹਦੀ ਨਾ, ਮੋਟਰ ਹੋ ਗਈ ਜਾਮ ਬਾਈ, ਠੀਕ ਆ। ਤੇ ਬਣਾਉਣ ਵਾਲਾ ਕਹਿੰਦਾ 1500, ਮੈਂ ਕਿਹਾ 1500 ਦਾ ਨਵਾਂ ਆ ਜਾਊਗਾ। ਤੇ ਆਪਾਂ ਫਿਰ ਬਾਈ ਨਵੇਂ ਦਾ ਹੀ ਸਿਸਟਮ ਕਰਤਾ। ਆਹ ਪਏ ਦਾਣੇ ਲੈ ਕੇ ਚੱਲਦੇ ਆ ਉੱਪਰ, ਆਹ ਦੇਖੋ, ਠੀਕ ਆ ਬਾਈ। ਇਹ ਲੱਗਾ ਸੀ ਥੱਲੇ, ਤੇ ਥੱਲੇ ਵਾਲੇ ਕਮਰੇ ਚੋਂ ਲਾ ਕੇ ਇੱਥੇ ਲਿਆ ਕੇ ਲਾਤਾ, ਉੱਥੇ ਨਵਾਂ ਲਾਤਾ। ਹਵਾ ਦੇਖ ਲਓ, ਤੇ ਕਨੈਕਸ਼ਨ ਨਵਾਂ ਪਵਾਤਾ ਇਹਦੇ ਤੇ ਬਹੁਤ ਹਵਾ ਦਿੰਦਾ ਹੁਣ। ਆ ਜਾਨਵਰ ਆਰਾਮ ਨਾਲ ਬੈਠੇ ਰਿਹਾ ਕਰਨਗੇ ਲੈ, ਠੀਕ ਆ ਬਾਈ। ਹੁਣ ਚੱਲ ਗਏ ਉੱਪਰ ਆਪਾਂ, ਟਰੇਆਂ ਚੱਕ ਲਗੇ। ਲਓ ਜੀ, ਓਏ ਓਏ ਓਏ, ਆ ਲੈ ਖਾਓ ਦਾਣੇ। ਆ ਰਹੇ ਬਈ ਬੱਚੇ ਦੋਨੇ। ਓਏ ਓਏ ਓਏ, ਇੱਥੇ ਚੱਲ। ਕਾਫੀ ਵੱਡੇ ਹੋ ਗਏ ਬਾਈ ਹੁਣ। ਹਾਂ ਬਾਈ, ਬਾਬਾ ਆ ਗਏ। ਖਾ ਲਓ ਖਾ ਲਓ ਖਾ ਲਓ ਖਾ ਲਓ ਖਾ ਲਓ ਵੀ ਖਾ ਲਓ। ਇਹਨੇ ਵੀ ਕਬੂਤਰੀ ਨੇ ਮੇਰੇ ਹਿਸਾਬ ਨਾਲ ਦੇਖ ਕੇ ਆਂਡਾ ਧਰ ਲਿਆ। ਨਹੀਂ ਬਈ ਹਜੇ ਨਹੀਂ ਧਰਿਆ। ਆਹ ਕਬੂਤਰ ਨਾਲ ਮਿਲੀ ਇਹ। ਤੇ ਬਾਕੀ ਜੋੜੀਆਂ ਛੱਡੀਆਂ ਜਿਹੜੀਆਂ ਨਵੀਆਂ ਉਹ ਉੱਧਰ ਇੱਧਰ ਲਾ ਦਈਏ। ਆਹ ਰੱਖ ਦਈਏ ਉਹਨਾਂ ਨੂੰ ਟਰੇ, ਨਾਲੇ ਤੁਹਾਨੂੰ ਦਿਖਾਉਣਾ ਮੈਂ ਕਿਹੜੀ ਜੋੜੀ ਆ। ਆਹ ਲਓ, ਨਾਲੇ ਅੱਜ ਬਾਈ ਮੈਂ ਸਫਾਈ ਕਰਤੀ ਖੁੱਡੇ ਦੀ, ਚੈੱਕ ਕਰੋ ਫਿਰ। ਲਓ ਓਏ, ਇੱਕ ਤਾਂ ਆਹ ਤਾਂ ਤਿੰਨ ਬੱਚੇ ਹੋ ਗਏ ਇੱਧਰ, ਦੋ ਤਾਂ ਬੱਚੇ ਆ ਬੈਠੇ ਰੱਤਾ ਤੇ ਚਿੱਟਾ, ਇੱਕ ਉਹ ਰੱਤਾ ਬੈਠਾ, ਠੀਕ ਆ। ਇੱਕ ਤਾਂ ਆਹ ਜੋੜੀ ਆ ਬਾਈ, ਠੀਕ ਆ, ਕਾਲਸਰੇ ਵਾਲੀ। ਇੱਕ ਜੋੜੀ ਆ ਵਾ ਲਾਲ ਚੀਨੀ ਵਾਲੀ, ਤੇ ਆਹ ਰਹੀ ਇਹਦੀ ਕਬੂਤਰੀ। ਇਹਦੇ ਬਾਈ ਤੈਨੂੰ ਦੱਸਦਾ ਮੈਂ ਕੀ ਕਹਾਣੀ ਇਹਦੀ। ਵਧੀਆ ਕੀਤਾ ਆਪਾਂ ਇੱਥੇ ਛੱਡਤਾ, ਸਫਾਈ ਕਰਕੇ ਛੱਡਿਆ ਆਪਾਂ ਸਾਰੇ ਖੁੱਡੇ ਦੀ, ਦੇਖ ਲਓ ਓਕੇ ਰਿਪੋਰਟਾਂ। ਦਾਣੇ ਇਹਨਾਂ ਨੂੰ ਰੱਖਤੇ ਆ, ਪਾਣੀ ਵੀ ਆਵੇ ਭਰੀਆਂ ਪਈਆਂ ਸਵੇਰ ਦੀਆਂ ਕੁਝੀਆਂ ਧੋ ਕੇ, ਤੇ ਖਾ ਲੈਣਗੇ ਇਹ ਆਪੇ। ਇੱਕ ਲਾਲ ਸਰੀ ਨਾਲ, ਕਿਉਂਕਿ ਇਹ ਤਾਂ ਛੱਡੀ ਆ ਵੀ ਜੇ ਇਹਨੂੰ ਭਰ ਵੀ ਦੇਣਗੇ ਇਹ ਆਂਡੇ ਨਹੀਂ ਰੱਖਦੀ। ਇਹ ਤਾਂ ਆਪਣਾ ਬੰਨਣ ਵਾਲਾ ਜਾਨਵਰ ਹੈ, ਤਾਂ ਫਿਰ ਮੌਕੇ 'ਤੇ ਖੁੱਡੇ 'ਚ ਚਾਹੀਦਾ। ਕਈ ਵਾਰ ਬੱਚਾ ਪਾਸੇ ਪੂਸੇ ਡਿੱਗਦਾ, ਬੱਚੇ ਵੀ ਅੱਜ ਉੱਡ ਗਏ। ਇਹਨਾਂ ਤਾਂ ਡਾਉਣਾ ਬਾਈ ਮੈਂ ਤਿੰਨੇ ਇਹ, ਤੇ ਵੱਡੇ ਉੱਡੇ ਆਉਂਦੇ, ਜਿੰਨਾ ਕੁ ਟਾਈਮ ਇਹਨਾਂ ਨੇ ਕਰਨਾ ਹੁੰਦਾ ਕਰੇ ਆਉਂਦੇ ਆ।
ਠੀਕ ਆ ਬਾਈ, ਆਹ ਦੋ ਜੋੜੀਆਂ ਲਾਈਆਂ ਆਪਾਂ। ਇੱਕ ਜਿਹੜੀ ਜੋੜੀ ਥੱਲੇ ਕਾਲੀ ਪੂਛ ਵਾਲੀ ਦੀ, ਉਹ ਆਪਾਂ 2-3 ਦਿਨ ਰੋਕ ਕੇ ਛੱਡਾਂਗੇ। ਜਦੋਂ ਇਹਨਾਂ ਚੋਂ ਇੱਕ ਜੋੜੀ ਨੇ ਆਂਡੇ ਧਰ ਲਏ ਨਾ, ਜੇ ਦੋਨਾਂ ਨੇ ਧਰ ਲਏ ਉਦੋਂ ਛੱਡ ਦਾਂਗੇ, ਕੋਈ ਗੱਲ ਨਹੀਂ, ਇੱਕ ਦੋ ਦਿਨ ਹੋਰ ਰਹਿਣ ਦਿੰਨੇ ਆਪਾਂ ਨੂੰ। ਠੀਕ ਹੈ ਜੀ, ਖਾਓ ਦਾਣੇ ਫਿਰ, ਨਹੀਂ ਡਿਸਟਰਬ ਕਰਦੇ ਤੁਹਾਨੂੰ। ਹੁਣ ਮੈਂ ਤੁਹਾਨੂੰ ਦੱਸਦਾ ਜੀ ਕਬੂਤਰੀ ਦੀ ਕੀ ਕਹਾਣੀ ਹੈ। ਜਿਹੜੀ ਇਹ ਚਿੱਟੀ ਆ, ਇਹਨੇ ਪਤਾ ਬਈ ਕੀ ਕੀਤਾ, ਇਹਨੇ ਡੋਲੀ 'ਚ ਆਂਡਾ ਲਾ ਲਿਆ ਥੱਲੇ। ਡੋਲੀ 'ਚ ਆਂਡਾ ਲਾ ਲਿਆ ਕਰਕੇ ਫਿਰ ਮੈਂ ਉਹ ਆਂਡਾ ਚੱਕ ਲਿਆ, ਸੇਵ ਕਰ ਲਿਆ ਤੇ ਜਲਦੀ ਜਲਦੀ ਮੈਂ ਕਿਹਾ ਖੁੱਡੇ ਛੱਡ ਦਈਏ ਇਹਨਾਂ ਨੂੰ, ਆਪੇ ਇੱਥੇ ਕੋਈ ਘੋਰਨਾ ਮੱਲ ਕੇ ਤੇ ਉਹਦੇ ਵਿੱਚ ਦੂਸਰਾ ਆਂਡਾ ਧਰ ਲੂਗੀ। ਉੱਥੇ ਹੀ ਆਪਾਂ ਉਹ ਜਿਹੜਾ ਪਹਿਲਾਂ ਵਾਲਾ ਆਂਡਾ ਰੱਖਿਆ ਨੇ ਉਹ ਰੱਖ ਦਾਂਗੇ। ਠੀਕ ਹੈ ਜੀ। ਉਹ ਤਾਂ ਕਿਉਂਕਿ ਡੋਲੀ 'ਚ ਸਿਸਟਮ ਗਰਮੀ ਬਹੁਤ ਉੱਥੇ ਬਾਈ, ਖੁੱਡਾ ਫਿਰ ਵੀ ਹਜੇ ਥੋੜ੍ਹੇ ਠੰਡ ਕੇ ਦਿੰਦਾ, ਗਰਮੈਸ਼ ਵਾਲੀ ਹੋ ਜਾਂਦੀ ਉੱਥੇ ਮਾਪੀ ਦੇ ਵਿੱਚ, ਤਾਂ ਕਰਕੇ। ਤੇ ਬਾਕੀ ਭਾਪੇ ਨੇ ਵੀ ਛੱਡੇ ਸੀ ਅੱਜ ਜਾਨਵਰ। ਤੇ ਇੱਕ ਦੋ ਦਿਨਾਂ ਨੂੰ ਬਾਈ ਆਪਣੀ ਬਾਜੀ ਫੇਰ ਆ, ਤੇ ਆਪਾਂ ਡਿਕਲੇਅਰ ਨਹੀਂ ਕਰਦੇ ਹਜੇ ਕਿੱਥੇ ਆ, ਕੀ ਆ, ਕਿਵੇਂ ਆ, ਉਹ ਸਾਰਾ ਤੁਸੀਂ ਵਲੌਗ ਦੇਖ ਲਿਓ। ਵਲੌਗ ਅਪਲੋਡ ਕਰਾਂਗੇ ਆਪਾਂ, ਇੱਕ ਦੋ ਦਿਨਾਂ ਤੱਕ ਛੱਡਾਂਗੇ, ਵਧੀਆ ਜਾਨਵਰ ਛੱਡਾਂਗੇ। ਤੇ ਤੁਹਾਨੂੰ ਵੀ ਪਤਾ ਹੀ ਆ ਪਾਣੀ ਦੇ ਕਿਹੜੇ ਆ, ਕਿਹਦੇ ਕਿੰਨੇ ਪਾਣੀ ਹੋ ਗਏ ਹਨਾ, ਮੈਂ ਦੱਸਦਾ ਹੀ ਹੁੰਦਾ ਸਾਰਾ ਤੁਹਾਨੂੰ ਪਤਾ ਬਾਈ। ਤੇ ਛੱਡਾਂਗੇ ਆਪਾਂ, ਵਧੀਆ ਬਾਜੀ ਆ। ਤੇ ਸਰਪ੍ਰਾਈਜ਼ ਵੀ ਦੇਣਾ ਬਾਜੀ ਦੇ, ਜਿਹੜੇ ਨਾਮ ਦੇਣੇ ਉਹ ਵੱਖਰੇ, ਇੱਕ ਸਰਪ੍ਰਾਈਜ਼ ਦੇਣਾ ਉਹਨਾਂ ਨੇ। ਤੇ ਬਸ ਉਹ ਕੱਲ੍ਹ ਪਰਸੋਂ ਤੱਕ ਹੀ ਹੈ ਬਾਜੀ ਉਹ, ਤੇ ਆਪਾਂ ਛੱਡਾਂਗੇ। ਠੀਕ ਹੈ ਜੀ। ਤੇ ਬਾਕੀ ਆਪਾਂ ਜਾਨਵਰ ਅੱਜ 4 ਕਬੂਤਰੀਆਂ ਜਿਹੜੀਆਂ ਉਹ ਉਡਾਈਆਂ ਸੀ, 3 ਬੱਚੇ ਛੱਡੇ ਸੀ, 7 ਕੁ ਜਾਨਵਰ ਛੱਡੇ ਸੀ, ਉੱਡ ਕੇ ਆ ਗਏ ਆ। ਇੰਨੀ ਕੁ ਨੀਵੀਂ ਛਤਰੀ ਦੇ, ਕਿਉਂਕਿ ਉਹ ਸੁੱਕੇ ਆ ਨਾ ਤਾਂ ਕਰਕੇ ਹਨਾ। ਮੈਂ ਕਿਹਾ ਵੀ ਪਾਣੀ ਵਾਲੇ ਤਾਂ ਫਿਰ ਅੱਜ ਉਡਾਏ ਨਹੀਂ ਸੀ, ਉਹਨਾਂ ਦੀ ਸੀਗੀ ਬੰਦੀ ਬਾਈ, ਤੇ ਮੈਂ ਕੱਲ੍ਹ ਉਡਾਏ ਸੀਗੇ। ਕੱਲ੍ਹ ਟੂਸੇ ਵਾਲਾ kabootar ਉਡਾਇਆ ਸੀਗਾ ਆਪਣਾ, ਉਹ ਆਇਆ ਪੂਰੇ 12 ਵਜੇ। ਮੈਂ 6:45 ਓਹਲੇ ਮਾਰੇ ਸੀ, ਕਿਉਂਕਿ ਪਰਸੋਂ ਬਾਜੀ ਦੇ ਥੱਕੇ ਕਰਕੇ ਹਨਾ, ਤੇ ਉਹ ਉੱਠਿਆ ਨਹੀਂ ਗਿਆ ਜਲਦੀ ਯਾਰ। ਮੈਂ ਉਹਨਾਂ ਦੇ ਗੋਰੀ ਇੱਥੇ ਪਏ ਸੀਗੇ ਹਨਾ, ਤੇ ਕੋਠੇ ਤੇ ਉੱਠੇ ਫਿਰ, ਤੇ 6:45 ਮਾਰੇ ਫਿਰ ਓਲੇ, ਤੇ 12 ਕੁ ਵਜੇ ਦਾ ਟਾਈਮ ਕੀਤਾ kabootar ਨੇ। ਵਧੀਆ ਜਾਣੀ ਦਾ ਵੀ ਵਧੀਆ, ਗਰਮੀ ਵੀ ਵਾਹਵਾ ਸੀ ਕੱਲ੍ਹ। ਅੱਜ ਤਾਂ ਚਲੋ ਹਵਾ ਚੱਲਦੀ ਮਾੜੀ ਜਿਹੀ, ਦੇਖੋ ਇੱਧਰ ਆਵੇ ਚਾਦਰ ਹਿਲਦੀ ਹੈ ਨਾ, ਇਹ ਆ ਦੇ ਇੱਧਰ ਦੇਖ ਲਓ, ਹਰੀ ਚਾਦਰ ਹਿਲਦੀ ਲੈ। ਠੀਕ ਹੈ ਜੀ। ਬਾਕੀ ਤੁਹਾਨੂੰ ਦਿਖਾਈ ਦਿੱਤਾ ਸਿਸਟਮ। ਚਲੋ ਚੱਲ ਗਏ ਬਾਈ ਥੱਲੇ। ਲਓ ਬਾਈ ਥੱਲੇ ਆ ਗਏ। ਜਾਨਵਰ ਨਾ ਆਪਣੇ ਨਵਾਉਣਾ ਭਾਲਦੇ ਆ, ਤੇ ਇਹਨਾਂ ਨੂੰ ਨਾ ਪਤਾ ਕੀ ਕਰਾਂਗੇ ਆਪਾਂ, ਕੱਲ੍ਹ ਪਰਸੋਂ ਵਾਲੇ ਵਲੌਗ ਦੇ ਵਿੱਚ ਨਾ ਸਾਰਿਆਂ ਨੂੰ ਨਵਾ ਦਾਂਗੇ ਇਹਨਾਂ ਨੂੰ ਯਾਰ, ਬਾਹਰ ਪਾ ਕੇ ਨਾ ਜਾਲ 'ਚ ਪਾਣੀ ਮਾਰਾਂਗੇ ਇਹਨਾਂ ਦਾ ਟਕਾ ਕੇ, ਪ੍ਰੈਸ਼ਰ ਪੈਪ ਲਾ ਕੇ ਸਾਰਿਆਂ ਨੂੰ ਨਵਾ ਦਾਂਗੇ ਚੰਗੀ ਤਰ੍ਹਾਂ। ਆਹ ਦੇਖ ਕਬੂਤਰੀ ਮੈਂ ਖੁਰਕੀ ਜਾਂਦੀ ਨਾ ਇੱਥੇ, ਹੁਣ ਇਹਦੇ ਗਲਾਸ ਕੋਲੇ ਬੈਠੀ, ਚਲੋ ਊਂ ਤਾਂ ਹਵਾ ਲੈਂਦੀ ਹੋ ਸਕਦਾ, ਪਰ ਫਿਰ ਵੀ ਨਾ ਨਵਾ ਦਾਂਗੇ ਇੱਕ ਵਾਰੀ ਯਾਰ, ਸਾਰਿਆਂ ਦੇ ਪਾਣੀ ਕੱਢ ਦਾਂਗੇ ਉੱਤੋਂ ਦੀ, ਤੇ ਸੈੱਟ ਹੋ ਜੂ ਕੰਮ ਜਮਾਂ ਓਕੇ। ਇਹਨਾਂ ਨੇ ਬਾਈ ਜਦੋਂ ਪਾਣੀ ਪੂਣੀ ਦਾ ਕੰਮ ਨਿਬੇੜ ਲਿਆ, ਉਦੋਂ ਆਪਾਂ ਬਦਾਮ ਪਾ ਦਾਂਗੇ ਇਹਨਾਂ ਨੂੰ, ਬਦਾਮ ਕੱਟੇ ਪਏ ਆ। ਠੀਕ ਹੈ ਜੀ। ਤੇ ਉਦੋਂ ਬਾਅਦ ਇਹਨਾਂ ਚੋਂ ਜਿਹੜੀਆਂ ਕਬੂਤਰੀਆਂ ਦੇ ਆਪਾਂ ਲਾਉਣੇ ਆ ਜੋੜੇ, ਉਹਨਾਂ ਦੇ ਲਾ ਲਾਂਗੇ। kabootar ਆਪਣੇ ਕੋਲੇ ਬੈਠੇ ਆ ਹਜੇ, ਕੁਛ ਉਧਰ ਨੋਨੇ ਕੋਲੇ ਬੈਠੇ ਆ, ਬਾਕੀ ਆ ਦੇਖ ਲਾਂਗੇ ਹਿਸਾਬ ਕਿਤਾਬ ਜਿਵੇਂ ਵੀ ਹੁੰਦਾ ਹੋਇਆ। ਕਬੂਤਰੀਆਂ ਸਾਰੀਆਂ ਚੰਗੀਆਂ, ਕੋਈ ਹੈ ਨਹੀਂ ਕਿ ਮਾੜੀ ਡਿਫਾਲਟਰ। ਇੱਕ ਦੋ ਕਬੂਤਰੀਆਂ ਹੈਗੀਆਂ ਬਗਾਨੀਆਂ, ਉਹ ਵੀ ਹਜੇ ਨਹੀਂ ਦੇਣੀਆਂ, ਮਤਲਬ ਕਿ ਇੱਕ ਤਾਂ ਜਿਵੇਂ ਉਹ ਲਾਲ ਸਰੀ ਹੋ ਗਈ, ਇਹ ਆਹ ਦੇ ਬੈਠੀ ਇੱਧਰ ਦੀ ਦੇਖ ਲਓ, ਇੱਧਰ ਲੰਘ ਗਈ, ਆਹ ਵੀ ਆ ਗਈ।
ਆਵੇ ਇਹਦੇ ਮਗਰ ਬੈਠੀ ਚਿੱਟੀਆਂ ਵਾਲੀ ਦੇ, ਉਹ ਆ ਕੱਲੀ ਚਕਾਉਣ ਵਾਲੀ, ਤੇ ਬਾਕੀ ਸਭ ਸੈੱਟ ਆ ਬਾਈ। ਤੇ ਇਹਨਾਂ ਚੋਂ ਨਾ ਇੱਕ ਕਬੂਤਰੀ ਥੋੜੀ ਜੀ, ਦੋ ਹੱਥ ਦੋ ਕਬੂਤਰੀਆਂ ਵਧੀਆ, ਇੱਕ ਕਾਲਸਰੀ ਤੇ ਇੱਕ ਉਹ ਝਾਲਰ ਵਾਲੀ ਆਹ ਬੈਠੀ ਆਹ, ਦੋਨੇ ਸੱਜੇ ਹੱਥ ਬੈਠੀਆਂ ਆਹ ਜਿਹੜੀ ਤੁਰੀਆਂ ਜਾਂਦੀਆਂ। ਬਸ ਇਹ ਆ ਚਾਰੇ ਇਹਨਾਂ 'ਚ। ਬਸ ਬਾਜੀ ਬੂਜੀ ਦਾ ਹਿਸਾਬ ਕਿਤਾਬ ਵੇਖ ਲਾਂਗੇ, ਕਿਹੜੀ ਵਧੀਆ ਕਰਦੀ ਆ ਟਾਈਮ, ਉਹਨਾਂ ਨੂੰ ਬਾਜੀ ਬੂਜੀ ਛੱਡ ਲਾਂਗੇ। ਤੇ ਬਾਕੀ ਤਾਂ ਫਿਰ ਜਿਹੜੇ ਇੱਕ ਪੱਠਾ ਤੇ ਇੱਕ ਆਪਣੇ ਟੂਸਿਆਂ ਵਾਲਾ, ਉਹਨਾਂ ਨੂੰ ਤਾਂ ਛੱਡਣਾ ਹੀ ਛੱਡਣਾ। ਇਹਨਾਂ 'ਚ ਵੀ ਇੱਕ ਅੱਧਾ ਵੇਖ ਲਾਂਗੇ ਜਾਨਵਰ ਜਿਹੜਾ ਉੱਡੂਗਾ, ਤੇ ਬਾਕੀ ਬਈ ਰੱਖ ਲਾਂਗੇ ਫਿਰ ਹਨਾ, ਜਾਂ ਫਿਰ ਕਰ ਦਾਂਗੇ ਗਿਫਟ ਗੁਫਟ ਇੱਧਰ ਉੱਧਰ ਆਪਣੇ ਕਿਸੇ ਭੈਣ ਭਾਈ ਨੂੰ ਜਿਹੜੇ ਪਿਆਰ ਕਰਨ ਵਾਲੇ ਆ, ਉਹਨਾਂ ਨੂੰ ਦੇ ਦਾਂਗੇ। ਬਥੇਰੇ ਬੰਦੇ ਜਾਨਵਰ ਮੰਗਦੇ ਯਾਰ, ਕੋਈ ਨਹੀਂ, ਇਹ ਵੀ ਕੰਮ ਕਰਨਾ ਚਾਹੀਦਾ ਹਨਾ। ਕੋਈ ਨਹੀਂ ਯਾਰ, ਸ਼ੌਂਕ ਜਿਹਨੂੰ ਹੁੰਦਾ ਨਾ ਪੂਰਾ ਕਰਨਾ ਚਾਹੀਦਾ। ਬਾਕੀ ਪਿੰਜਰਾ ਆਪਣਾ, ਸੱਚ ਮੈਂ ਤੁਹਾਨੂੰ ਬਾਜੀਆਂ ਦੀ ਅਪਡੇਟ ਦੇਣੀ ਉਹ ਬਈ ਅਗਲੇ ਵਲੌਗ 'ਚ ਦਊਂਗਾ ਵੀ ਫਿੱਡੇ ਵਾਲੀ ਬਾਜੀ ਦੀ ਸਾਰੀ ਕਹਾਣੀ ਕੀ ਬਣੀ। ਵੈਸੇ ਤਾਂ ਤੁਸੀਂ ਵਲੌਗ ਦੇਖ ਹੀ ਲਿਆ, ਪਰ ਫਿਰ ਵੀ ਹਨਾ, ਇੱਕ ਜਿਹੜੀ ਦੂਜੇ ਪਾਸੇ ਛੱਡੀ ਸੀ ਆਪਾਂ ਉੱਦਣ ਹੀ। ਤੇ ਠੀਕ ਆ ਬਾਈ, ਇਹ ਵੀ ਵਲੌਗ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਾਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਤੇ ਬਾਜੀ ਤੁਹਾਨੂੰ ਮੈਂ ਕਲੈਰੀਫਿਕੇਸ਼ਨ ਦਊਂਗਾ ਬਾਈ ਕੱਲ੍ਹ ਨੂੰ ਵੀ ਕੀ ਬਣਿਆ ਸੀਗਾ। ਜਗਰੂਪ ਬਾਈ ਤੇ ਰਜਤ ਗਏ ਸੀ ਉੱਥੇ ਰਾਮੂ ਵਾਲੇ, ਉੱਥੇ ਬਾਈ ਦੋ kabootar ਛੱਡੇ ਸੀ ਤੇ ਦੋਨੇ ਹੀ ਨਹੀਂ ਆਪਾਂ ਨੂੰ ਮਿਲੇ। ਉਹ ਸਾਰੀ ਕਹਾਣੀ ਤੁਹਾਨੂੰ ਦੱਸੂੰਗਾ। ਇੱਕ ਮਿਲ ਵੀ ਜਾਣਾ ਸੀ ਤੇ ਉਹ ਥੋੜ੍ਹੀ ਜਿਹੀ ਮਿਸ ਅੰਡਰਸਟੈਂਡਿੰਗ ਹੋ ਗਈ ਬਾਈ, ਤਾਂ ਕਰਕੇ ਉਹ ਨਹੀਂ ਮਿਲਿਆ। ਤੇ ਠੀਕ ਆ ਮਿੱਤਰੋ।